ਇਹਦਾ ਇੱਕੋ ਇੱਕ ਗ੍ਰੰਥ ਧਨ ਗੁਰੂ ਗਰੰਥ ਸਾਹਿਬ ਜੀ ਮਹਾਰਾਜ ਨੇ ਜਿਨ੍ਹਾਂ ਨੇ ਕੁਝ ਇਨਸਾਫ 라ਵਣ ਨਾਲ ਕੀਤਾ ਵਰਨਾ ਕਿਸੇ ਨੇ ਵੀ ਨਹੀਂ ਕੀਤਾ ਭਾਰਤ ਦੇ ਸਾਰੇ 라ਵਣ ਨੂੰ ਦੁਸ਼ਟ ਕਹਿੰਦੇ ਨੇ ਸਾਰੇ ਉਸਨੂੰ ਜ਼ਾਲਮ ਕਹਿੰਦੇ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਨਸਾਫ ਕੀਤਾ ਇਸ ਮਹਾਪੁਰਸ਼ ਨੇ ਪੂਰਨ ਤੌਰ ਤੇ ਜ਼ਾਲਮ ਨਹੀਂ ਸੀ ਹਰ ਇਹਦੇ ਵਿੱਚ ਕੋਈ ਖੂਬੀ ਨਹੀਂ ਸੀ ਐਸਾ ਨਹੀਂ ਹੈ ਹਰ ਮਨੁੱਖ ਦੇ ਵਿੱਚ ਕੁਝ ਗੁਣ ਆਉਂਦੇ ਨੇ ਕੁਝ ਔਗਣ ਵੀ ਆਉਂਦੇ ਨੇ ਤਾਂ ਇਸ ਪੁਰਸ਼ ਦੇ ਵਿੱਚ ਕੁਝ ਗੁਣ ਵੀ ਸਨ ਔਰ ਗੁਣਾ ਦੇ ਉੱਤੇ ਬਿਲਕੁਲ ਪਰਦਾ ਪਾ ਦਿੱਤਾ ਗਿਆ ਪਾ ਦਿੱਤਾ ਜਾਂਦਾ ਪਾ ਕਾਰਨ ਹਾਰ ਗਿਆ ਸੀ ਵਿਚਾਰਾ ਹਾਰੇ ਹੋਏ ਦੇ ਨਾਲ ਕਲਮ ਦੇ ਧਨੀ ਨਹੀਂ ਚੱਲਦੇ ਹਾਰੇ ਹੋਏ ਦੇ ਨਾਲ ਜ਼ਬਾਨ ਦੇ ਧਨੀ ਨਹੀਂ ਚੱਲਦੇ ਹਾਰੇ ਹੋਏ ਮਨੁੱਖ ਦੇ ਨਾਲ ਦਿਮਾਗੀ ਬੰਦੇ ਨਹੀਂ ਚੱਲਦੇ ਹੁੰਦੇ ਪੁਰਸ਼ ਹੈ ਜਿੱਤ ਗਿਆ ਤਾਂ ਭਗਵਾਨ ਹੋ ਗਿਆ ਹਾਰ ਗਿਆ ਤਾਂ ਸ਼ੈਤਾਨ ਇਹ ਤੇ ਜਿੱਤ ਹਾਰ ਦੇ ਤੇ ਖੜੀ ਹੈ ਦੁਨੀਆ ਜੇਤੂ ਦੇ ਪਿੱਛੇ ਚੱਲਦੀ ਹੈ ਏ ਨਹੀਂ ਦੇਖਦੇ ਕਿ ਇਹ ਜੋ ਜਿੱਤ ਰਿਹਾ ਹੈ ਕੌਣ ਹੈ ਇਸ ਨੂੰ ਨਹੀਂ ਦੇਖਦੇ ਜਿੱਤ ਗਿਆ ਇਸ ਵਾਸਤੇ ਭਗਵਾਨ ਹੈ राम ਜਿੱਤ ਗਏ ਸੰ ਰਾਵਣ ਹਾਰ ਗਏ ਸੰ ਅਗਰ ਦੇਖਿਆ ਜਾਏ ਇਨਸਾਫ ਦੀ ਕਸੂਟੀ ਨਾਲ ਦੇਖੋਗੇ ਇੰਨਾ ਕਸੂਰ ਰਾਵਣ ਦਾ ਨਹੀਂ ਹੈ राम ਦੇ ਪਰ ਆਦਈਏ ਉਸ ਜ਼ਮਾਨੇ ਚ ਸਵੈਮ্বর ਦੀ ਪ੍ਰਥਾ ਆਮ ਸੀ ਵਰ ਚੁਣਨਾ ਸਵੈਮਵਰ ਕੋਈ ਲੜਕੀ ਲੜਕੀ ਦੇ ਗਲ ਦੇ ਵਿੱਚ ਮਾਲਾ ਪਾ ਦਿੰਦੀ ਸੀ ਇਹਨੂੰ ਕਹਿੰਦੇ ਨੇ ਸਨ ਸਵੈਮ্বর ਖੁਦ ਵਰ ਚੁਣ ਲਿਆ ਇਹ ਸਮਾਜ ਨੇ ਖੁੱਲ੍ਹ ਦਿੱਤੀ ਹੋਈ ਸੀ ਪ੍ਰਤਿਸ਼ਟਿਤ ਜਿਹੜੀਆਂ ਇਸਤਰੀਆਂ ਇਤਿਹਾਸ ਦੇ ਵਿੱਚ ਬਣੀਆਂ ਹੋਈਆਂ ਨੇ ਸਵੈਮ্বর ਹੋਇਆ ਵੈਸੇ ਸਾਰਿਆਂ ਦਾ ਸੀ ਇੱਕ ਪ੍ਰਥਾ ਸੀ ਜੋ ਬਾਅਦ ਵਿੱਚ ਖਤਮ ਕੀਤੀ ਗਈ ਇਸ ਵਾਸਤੇ ਖਤਮ ਕੀਤੀ ਗਈ ਕਿ ਅਕਸਰ ਲੜਕੀ ਜਜ਼ਬੇ ਦੇ ਤਹਿਤ ਭਾਵਨਾਵਾਂ ਦੇ ਤਹਿਤ ਚੋਣ ਕਰ ਲੈਂਦੀ ਸੀ ਰਿਸ਼ਤਾ ਨਿਭਾਣੇ ਸੀ ਅੱਗੇ ਨੌਬਤ ਤਲਾਕ ਤੱਕ ਪਹੁੰਚਦੀ ਸੀ ਬੱਚੇ ਰੁੱਲਦੇ ਸਨ ਸਮਾਜ ਅੱਗੇ ਆ ਗਿਆ ਸਵੰਬਰ ਦੀ ਪ੍ਰਥਾ ਖਤਮ ਕਰਨੀ ਪਈ। ਧਾਰਮਿਕ ਮੁਖੀ ਅੱਗੇ ਆ ਗਏ। ਉਹਨਾਂ ਨੇ ਸਵੰਬਰ ਦੀ ਪ੍ਰਥਾ ਨੂੰ ਖਤਮ ਕੀਤਾ। ਤਾਂ ਇਸ ਰੂਪ ਨਖ ਵਰਮਾਲਾ ਲਕਸ਼ਮਣ ਦੇ ਗਲ ਦੇਚ ਪਾਣ ਲੱਗੀ ਹੈ। ਲਕਸ਼ਮਣ ਕਹਿੰਦਾ ਨਹੀਂ। ਮੈਂ ਤਾਂ ਜ਼ਿੰਦਗੀ ਕੋਰਾ ਰੈਣ ਦਾ ਪ੍ਰਣ ਕੀਤਾ ਹੈ ਔਰ ਮੈਂ ਆਪਣੇ ਭਰਾ ਦੇ ਨਾਲ ਰਹਿਣਾ। ਤੋ ਮੇਰੇ ਪ੍ਰਾਣ ਨਾਲ ਗੱਲ ਕਰ ਲੈ ਦਾ ਮਤਲਬ ਹੈ ਦੂਜੀ ਤੀਜੀ ਸ਼ਾਦੀ ਦੀ ਪ੍ਰਥਾ ਸੀ ਉਸ ਜ਼ਮਾਨੇ ਚ ਕਿਉਂਕਿ ਰਾਮ ਦੇ ਨਾਲ ਤੇ ਸੀਤਾ ਸੀ ਫਿਰ ਵੀ ਲਕਸ਼ਮਣ ਕਹਿੰਦਾ ਮੇਰੇ ਪ੍ਰਾਣ ਨਾਲ ਗੱਲ ਕਰ। ਇਹ ਇਤਿਹਾਸਕ ਪਹਿਲੂ ਨੇ। ਇਹ ਇਤਿਹਾਸ ਹੈ। ਰਾਮ ਦੇ ਪਿਤਾ ਦੀ ਚਾਰ ਪਤਨੀਆਂ ਸਨ। ਦਸ਼ਰਤ ਦੀ। ਇਹ ਪ੍ਰਥਾ ਸੀ। ਤੋ ਮੇਰੇ ਪ੍ਰਾਣ ਨਾਲ ਗੱਲ ਕਰ। ਦੋਵੇਂ ਸੋਣੇ ਕੇਸ਼ਨ ਦੋਹਾਂ ਦਾ ਰੰਗ ਰੂਪ ਮਹਾਨ ਸੀ ਦੋਵਾਂ ਦਾ ਤਨ ਪ੍ਰਭਾਵਿਤ ਕਰਦਾ ਸੀ ਦੋਵੇਂ ਸੁਸ਼ੀਲ ਸਨ ਦੋਵੇਂ ਗੁਣਵਾਨ ਸਨ aur ਦੋਵੇਂ ਰਿਸ਼ੀ ਵਿਸ਼ਿਸ਼ਟੋਂ ਧਰਮ ਦੀ ਸਿੱਖਿਆ ਪੜ੍ਹੇ ਹੋਏ ਸਨ ਰਾਮਕੋਲ ਚਲੀ ਗਈ ਰਾਮ ਨੇ ਭੇਜਿਆ ਨਹੀਂ ਮੇਰੇ ਨਾਲ ਮੇਰੀ ਪਤਨੀ ਹੈ ਤੋ ਮੇਰੇ ਪ੍ਰਾਣ ਨਾਲ ਗੱਲ ਕਰ ਲੈ ਗੁੱਸੇ ਚ ਆ ਕੇ ਲਕਸ਼ਮਣ ਨੇ ਨੱਕ ਕੱਟ ਦਿੱਤੀ ਹੁ ਕਿਸੇ ਈ ਸਤਰੀ ਦੀ ਨੱਕ ਕੱਟਦੇ ਨਹੀਂ ਇਹ ਤੇ ساری ਜ਼ਿੰਦਗੀ ਲਈ ਉਸ ਨੂੰ ਮੁਥਾਜ ਕਰ ਦੇਣਾ ਹੈ ਕ੍ਰੋਪ ਕਰ ਦੇਣਾ ਹੈ ਇਹ ਭੈਣ ਲਕਸ਼ਮਣ ਤੋਂ ਹੋਈਏ ਰਾਵਣ ਤੋਂ ਨਹੀਂ ਹੋਈ ਕਿਸੇ ਆਮ ਸਾਧਾਰਨ ਮਨੁੱਖ ਦੀ ਭੈਣ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋਵੇ ਸ਼ਾਇਦ ਉਹ ਵੀ ਬਦਲੇ ਦੀ ਭਾਵਨਾ ਚ ਆ ਜਾਏਗਾ ਪਰ ਉਹ ਤੇ ਰਾਜੇ ਦੀ ਭੈਣ ਸੀ ਰਾਵਣ ਦੀ ਲੰਕੇਸ਼ ਦੀ ਬੜਾ ਸ਼ਕਤੀਸ਼ਾਲੀ ਬੜਾ ਤਾਕਤਵਰ ਮਾਰਾ ਜੀ ਦੀ ਬਾਣੀ ਕਹਿੰਦੀ ਹੈ ਚੰਦ ਸੂਰਜ ਜਾਂ ਕੇ ਤਪਦਰਸ ਹੋਈ ਅੱਜ ਸੂਰਜ ਦੀਆਂ ਕਿਰਨਾਂ ਨਾਲ ਚੁੱਲ੍ਹੇ ਜਲਣ ਲੱਗੇ ਨੇ ਪਰ 라ਵਣ ਦੇ ਜ਼ਮਾਨੇ ਚ ਉਦੋਂ ਇਸ ਤਰ੍ਹਾਂ ਸੀ ਚੰਦ ਸੂਰਜ ਜਾਂ ਕੇ ਤਪਦਰਸ ਹੋਈ ਰਸੋਈ ਦੇ ਚੁੱਲ੍ਹੇ ਜਲਦੇ ਸਨ ਸੂਰਜ ਦੀਆਂ ਕਿਰਨਾਂ ਨਾਲ ਲੱਕੜਾ ਨਹੀਂ ਬਲਦੀਆਂ ਸੀ ਪਤਨੀ ਕਿਸ ਗੰਗ ਨਾਲ ਉਸਨੇ ਚੁੱਲ੍ਹੇ ਬਣਾਏ ਉਸ ਜ਼ਮਾਨੇ ਚ ਸੌਰ ਉर्जा ਸੂਰਜ ਦੀ ਰੋਸ਼ਨੀ ਸੂਰਜ ਦੀ ਅਗਨੀ ਤੋਂ ਕੰਮ ਲਿਆ ਇਸ 라ਵਣ ਨੇ ਇਹਦਾ ਮਤਲਬ ਹੈ ਲੰਕਾ ਇਤਨੀ ਉन्नत ਸੀ 라वण ਇਤਨਾ ਅੱਗੇ ਵਧ ਗਿਆ ਸੀ ਔਰ ਉਸਨੇ ਮਹਿਲ ਦੇਤੇ ਸੋਨਾ ਚੜਿਆ ਹੋਇਆ ਸੀ ਕਨਨ ਸੋਨੇ ਦੀ ਲੰਕਾ ਸ਼ਿਵ ਜੀ ਦਾ ਉਪਾਸ਼ਕ ਸੀ ਪੱਕਾ ਚਾਰੇ ਵੇਗ ਉਸ ਨੂੰ ਜ਼ਬਾਨੀ ਕੰਢ ਸਨ ਔਰ ਬਿਨਾ ਮੰਨ ਦੀ ਇਕਾਗਰਤਾ ਤੋਂ ਕੰਠ ਨਹੀਂ ਹੋ ਸਕਦੇ ਕਈ ਲੋਕ ਮੇਰੇ ਕੋਲ ਪੁੱਛਦੇ ਨੇ ਗੈਨੇ ਜੀ ਕੋਈ ਖੁਰਾਕ ਐਸੀ ਹੋਵੇ ਜਿਹਦੇ ਨਾਲ ਬਾਣੀ ਕੰਠ ਹੋਵੇ ਮੈਂ ਕੋਈ ਖੁਰਾਕ ਨਹੀਂ ਹੈ ਮੰਦੀ ਕਾਗਰਤਾ ਨਾਲ ਕੰਢ ਹੁੰਦੀ ਹੈ ਕਿਸੇ ਖੁਰਾਕ ਨਾਲ ਨਹੀਂ ਹੁੰਦੀ ਹੋ ਸਕਦਾ ਹੈ ਕੋਈ ਡਾਕਟਰ ਮੇਰੇ ਨਾਲ ਸਹਿਮਤ ਹੋਵੇ ਪਾਵੇ ਨਾ ਹੋਵੇ ਉਹ ਗਲਵਕਰੀ ਯਾਦ ਆਸ਼ਕਤੀ ਦਾ تعلق ਮੰਦੀ ਕਾਗਰਤਾ ਨਾਲ ਹੈ ਕਿਸੇ ਵੀ ਖੁਰਾਕ ਨਾਲ ਨਹੀਂ ਇਹ ਵੀ ਮੈਰਜ਼ ਕਰੇ ਮੰਦੀ ਕਾਗਰਤਾ ਨਾਲ ਹੈ ساری ਜ਼ਿੰਦਗੀ ਜਾਖ ਸਾਹਿਬ ਪੇ ਪੜਦੇਣ ਬੁੱਢੇ ਹੋ ਗਏ ਨੇ ਜ਼ਬਾਨੀ ਕੰਢ ਕੋਈ ਨਹੀਂ ਉਹਨੂੰ ਚਾਰੇ ਵੇਦ ਜ਼ਬਾਨੀ ਕੰਡ ਸੰ ਜ਼ਬਾਨੀ ਪਾਠ ਕਰਦਾ ਸੀ ਧਰਮ ਇਦਾ ਮਤਲਬ ਕਿ ਬਿਨਾਂ ਮੰਨ ਦੀ ਕਾਗਰਤਾ ਤਾਂ ਇਹ ਨਹੀਂ ਹੋ ਸਕਦਾ ਉਹ ਜ਼ਮਾਨੇ ਕਾਗਰ ਸੀ ਸ਼ਿਵਜੀ ਦਾ ਉਪਾਸ਼ਕ ਸੀ ਪਰ ਮਾਮੂਲੀ ਉਪਾਸ਼ਕ ਨਹੀਂ ਸੀ ਇੱਕ ਦਿਨ ਉਸ ਨੇ ਕਹਿ ਦਿੱਤਾ اے ਭਗਵੰਤ ਇਸ ਸਿਰ ਦੇ ਤੇ ਆਸ਼ੀਰਵਾਦ ਦਾ ਹੱਥ ਰੱਖੋ ਨਹੀਂ ਤੇ ਇਸ ਸੀਸ ਦੀ ਮੈਨੂੰ ਲੋੜ ਨਹੀਂ ਹੈ ਸੀਸ ਕੱਟ ਕੇ ਅੱਗੋਂ ਰੱਖ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਸਿਰਾਂ ਦੀ ਮੰਗ ਕੀਤੀ ਹੈ। ਔਰ ਜੈਸੇ ਮੰਗ ਕੀਤੀ ਅੱਦੇ ਤੇ ਉੰਜ ਭੱਜ ਗਏ ਸਨ। ਕਿ ਇਹ ਗੁਰੂ ਨੂੰ ਕੀ ਹੋ ਗਿਆ। ਅੱਦਿਆਂ ਵਿੱਚ ਅੱਦੇ ਮਾਤਾ ਜੀ ਕੋਲ ਚਲੇ ਗਏ ਬੇ ਲਾਲ ਜੀ ਨੂੰ ਕੀ ਹੋ ਗਿਆ। ਸਿਰ ਮੰਗਣ ਲੱਗ ਪਏ ਬੰਦਿਆਂ ਨੇ। ਔਰ ਜਿਹੜੇ ਉੱਥੇ ਬੈਠੇ ਸਨ ਸਹਿਨੇ ਹੋਏ ਸਨ ਇਹ ਤੇ ਖੁਸ਼ਕਿਸਮਤੀ ਪੰਜ ਤਿਆਰ ਹੋ ਗਏ ਵਾਰੀ ਵਾਰੀ। ਪਰ ਸਤਗੁਰ ਨੇ ਮੰਗ ਕੀਤੀ ਹੈ। ਤਾਂ ਸ਼ਿਵ ਜੀ ਨੇ ਮੰਗ ਨਹੀਂ ਕੀਤੀ। ਰਾਮ ਸੀਸ ਦੇ ਜੋ ਹੈ ਰਾਵਣ ਸੀਸ ਵੇਟ ਕਰਦਾ ਹੈ। ਆ ਦੋਵੇਂ ਇੰਨਾ ਪਿਆਰ ਸ਼ਿਵਜੀ ਨਾਲ ਇਤਨਾ ਕੁਰਬਾਨ ਜਾ ਰਿਹਾ ਹੈ ਉਹ ਸ਼ਿਵਜੀ ਤੋਂ। ਇਤਨਾ ਸਦਕੇ ਜਾ ਰਿਹਾ ਹੈ ਔਰ ਇਤਨੀ ਉਸਦੀ ਭਗਤੀ। ਸੀਸ ਕੱਟ ਕੇ ਅੱਗੋਂ ਰੱਖਦਾ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਦੇ ਇਛਤਿਆਗ ਨੂੰ ਇਸ ਬਲੀਦਾਨ ਨੂੰ ਆਪਣੀਆਂ ਦੋ ਪੰਕਤੀਆਂ ਵਿੱਚ ਬਿਆਨ ਕਰਦੇ ਨੇ ਚੋ ਬੋਲੇ ਮਹੱਲਾ ਪੰਜਵਾਂ सम्मन जो इस प्रेम की दम क्यों होती साट रावण होते सो रंग ने जिन सिर दीने काट ए धन संपदा दे मालिक जी प्रेम दा सौदा आशीर्वाद दा सौदा माया दी तमनिया नाल आउंदा तो रावण कोई भिखारी नहीं सी राजा सी ਅ타 ਸੋਨਾ ਰੱਖ ਕੇ ਆਸ਼ੀਰਵਾਦ ਲੈ ਸਕਦਾ ਸੀ ਪਰ ਉਸ ਨੇ ਸੀਸ ਬੇਟ ਕੀਤਾ ਸੰਮਨ ਜੋ ਇਸ ਪ੍ਰੇਮ ਕੀ ਚੋ ਬੋਲੇ ਮੱਲਾ ਪੰਜਵਾ ਤੇ ਬਾਣੀ ਹੈ ਉਸ ਬਾਣੀ ਦਾ ਨਾਮ ਹੈ ਚੋ ਬੋਲੇ ਸੰਮਨ ਜੋ ਇਸ ਪ੍ਰੇਮ ਕੇ ਦਮ ਕੇ ਹੋਤੀ ਸਾਟੇ 라वण ਹੋਤੇ ਸੋਰੰਕ ਨੇ ਜਨ शिर दीने गाਠ 라वण ਕੋਈ ਬਿਖਾਰੀ ਨਹੀਂ ਸੀ ਉਹਨੇ ਆਪਣਾ ਸੀਸ ਕਟ ਕੇ ਅੱਗੋਂ ਰੱਖਿਆ ਉਹਨੂੰ ਬਤਾ ਸੀ ਕਿ ਰੱਬੀ ਪੁਰਸ਼ਾਂ ਦਾ ਆਸ਼ੀਰਵਾਦ ਮਾਇਆ ਦੀ ਦਮੜੀਆਂ ਨਾਲ ਨਹੀਂ ਮਿਲਦਾ ਤੇ ਜੇ ਮਾਇਆ ਦੀ ਦਮੜੀਆਂ ਨਾਲ ਜੋ ਆਸ਼ੀਰਵਾਦ ਦੇ ਦਿੰਦਾ ਹੈ ਉਹਦੀ ਆਸ਼ੀਰਵਾਦ ਦੀ ਵੀ ਉਤਨੀ ਹੀ ਕੀਮਤ ਹੈ ਜਿੰਨੀ ਉਸ ਮਾਇਆ ਦੀ ਐਸ ਤੋਂ ਜ਼ਿਆਦਾ ਕੁਝ ਵੀ ਨਹੀਂ ਹੈ ਇਹ ਵੀ ਮਹਿਸੂਸ ਕਰਦੇ ਉਹ ਆਸ਼ੀਰਵਾਦ ਉਤਨਾ ਹੀ ਹੈ ਜਿੰਨੀ ਮਾਇਆ ਹੈ ਬਾਕੀ ਕੁਝ ਵੀ ਨਹੀਂ ਕੁਝ ਵੀ ਨਹੀਂ ਸੰਮਨ ਜੋ ਇਸ ਪ੍ਰੇਮ ਕੇ ਦਮਕੇ ਹੋਤੀ ਸਾਡ रावण होते सो रंग ने जिन सिर दीने काट हुन शिवजी दा आशीर्वाद प्राप्त चार वेद जुबानी कंठ ने महाशक्तिशाली है बड़ा ताकतवर है हारया क्यों हार दा के कारण कहनन भरा बागी हो गया धरा ने सारे भेद दस देते रावण विवेकश ਬਰਾ ਬਾਗੀ ਹੋ ਗਿਆ ਬਰਾ ਗੱਦਾਰ ਹੋ ਗਿਆ ਜਦ ਵੀ ਕੋਈ ਕੌਮ ਹਾਰਦੀ ਹੈ ਭਰਾਵਾ ਕਰਕੇ ਹਾਰਦੀ ਹੈ ਜਦ ਵੀ ਕੋਈ ਦੇਸ਼ ਹਾਰਦਾ ਹੈ ਯਕੀਨ ਜਾਨੋ ਆਪਣੇ ਅੰਦਰ ਕੇ ਹਾਰਦਾ ਹੈ ਅਕਸਰ ਸਾਰੀ ਦੁਨੀਆ ਦੇ ਇਤਿਹਾਸ ਪੜ ਕੇ ਦੇਖ ਲੈਣਾ ਕੋਈ ਨਾ ਕੋਈ ਆਪਣੇ ਵਿੱਚੋਂ ਰਸਤਾ ਦੱਸ ਦਿੰਦਾ ਇੰਜ ਹੋ ਜਾਂਦਾ ਹੈ ਹਿੰਦੁਸਤਾਨ ਦੇ ਵਿੱਚ ਇੱਕ ਕਹਾਵਤ ਮਸ਼ਹੂਰ ਹੋ ਗਈ ਘਰ ਕਾ ਬੇਬੀ ਲੰਕਾ ਢਾਲੇ ਸਾਰੀ ਲੰਕਾ ਤਬਾ ਹੋ ਗਈ ਸਿਰਫ ਬਵੇਕਸ਼ਨ ਕਰਕੇ ਰਾਵਣ ਹਾਰ ਜਾਏ ਸਵਾਲ ਹੀ ਨਹੀਂ ਪੈਦਾ ਹੁੰਦਾ ਸਾਰੇ ਰਾਜ਼ ਦੱਸ ਦਿੱਤੇ ਬਵੇਕਸ਼ਨ ਨੇ ਰਾਵਣ ਇੰਜ ਜਿੱਤ ਸਕਦਾ ਹੈ ਤੂੰ ਹੋ ਗਈ ਜਿੱਤ ਮੂਰਛਤ ਹੋ ਕੇ ਰਾਵਣ ਗਿਰਿਆ ਸੈਂਕੜੇ ਬਾਣ ਉਸ ਨੂੰ ਸਰੀਰ ਦੇ ਚ ਲੱਗੇ ਨੇ ਖੂਨ ਵਗ ਰਿਹਾ ਹੈ ਕਹਿੰਦੇ ਨੇ ਰਾਮ ਦੇ ਮੂੰਹੋਂ ਆਹ ਨਿਕਲ ਗਈ ਜੈਸੇ ਪਛਤਾਵਾ ਔਰ ਪਤਾ ਉਸਨੇ ਲਕਸ਼ਮਣ ਨੂੰ ਕੀ ਆਖਿਆ ਲਕਸ਼ਮਣ ਇਕ ਬਹੁਤ ਕੀਮਤੀ ਮਨੁੱਖ ਉਸਨੂੰ ਇਸ ਜ਼ਮੀਨ ਤੇ ਗਿਰਾ ਦਿੰਦਾ ਹੈ ਮੈਂ ਤੁਹਾਡੇ ਸਾਹਮਣੇ ਇਤਿਹਾਸ ਦੇ ਪੰਨੇ ਪਿਆ ਰੱਖ ਐ ਲਕਸ਼ਮਣ ਇੱਕ ਬਹੁਤ ਕੀਮਤੀ ਮਨੁੱਖ ਅਸੀਂ ਜ਼ਮੀਨ ਤੇ ਗਿਰਾ ਦਿੰਦਾ ਹੈ ਔਰ ਇਸ ਦੇ ਆਖਰੀ ਪ੍ਰਾਣ ਨਿਕਲਣ ਐ ਲਕਸ਼ਮਣ ਤੋਂ ਜਾ ਇਸ ਦੇ ਕੋਲ ਕੋਈ ਕੀਮਤੀ ਗਿਆਨ ਦੀ ਗੱਲ ਸਿੱਖ ਲੈ ਮੈਂ ਨਾ ਦਸਾਂ 15 ਸਾਲਾਂ ਚ ਦੇਖੇ ਨੇ ਸਿਖਾ ਨੇ ਪਤਨੀ ਕਿਤਨੇ ਗਿਰਾ ਦਿੱਤੇ ਮਨੁੱਖ ਜਿਨ੍ਹਾਂ ਕੋਲ ਦਿਲ ਦਿਮਾਗ ਸੀ ਜਿਨ੍ਹਾਂ ਕੋਲ ਸੁਖ ਸਤਿ ਸੀ ਸੀ ਕਿਸੇ ਤੇ ਇਲਜ਼ਾਮ ਲਾ ਕੇ ਗਿਰਾ ਦੋ ਕਿਸੇ ਨੂਜ ਗਿਰਾ ਦੋ ਗਿਰਾਣਾ ਤੇ ਆਸਾਨ ਹੈ ਇੱਕ ਦਰਖਤ ਨੂੰ ਪੈਦਾ ਕਰਨ ਦੇ ਚ ਫਲ ਫਲ ਤੱਕ ਅਪੜਾਉਣ ਦੇ ਚ 35 40 ਸਾਲ ਲੱਗ ਜਾਂਦੇ ਨੇ ਉਹਨੂੰ ਕੱਟਦਿਆਂ ਕਿੰਨੀ ਦੇਰ ਲੱਗਦੀ ਹੈ ਗੰਡੇਂ ਦੇਆਂ 6 ਮਾਂ ਤੁਣੇਂਦੇਆਂ ਇੱਕ ਖੇਲਾ ਰਾਮ ਕਹਿੰਦੇ ਨੇ ਐ ਲਕਸ਼ਮਣ ਇੱਕ ਬਹੁਤ ਕੀਮਤੀ ਮਨੁੱਖ ਜ਼ਮੀਨ ਤੇ ਗਿਰ ਗਿਆ ਹੈ। ਔਰ ਇਹ ਵਾਕਈ ਹਾਕ ਦੇ ਚ ਹਾਕ ਹੋ ਜਾਏ ਇਸ ਤੋਂ ਪਹਿਲੇ ਇਹਦੇ ਇਹਦੇ ਤਨ ਦੇ ਜੋਕ ਚਾਨਣਾ ਜੋ ਪ੍ਰਕਾਸ਼ ਹੈ ਜੋ ਨੂਰ ਹੈ ਜਾ ਤੂੰ ਭੱਜ ਕੇ ਜਾ ਇਹਦੇ ਕੋਲ ਲੈ। ਹੁਣ ਜਿਸ ਨਾਲ ਇਤਨਾ ਵੱਡਾ ਯੁੱਧ ਹੋਇਆ ਹੋਵੇ ਔਰ ਰਾਵਣ ਦੀ ਪਵਿੱਤਰਤਾ ਦੇ ਉੱਤੇ ਇੱਕ ਵੀ ਧੱਬਾ ਨਹੀਂ ਹੈ। ਸੀਤਾ ਨੂੰ ਉਸਨੇ ਸਿਰਫ ਕੈਦ ਰੱਖਿਆ ਹੈ। ਆਪਣੇ ਮਹਿਲਾਂ ਵਿੱਚ ਕੈਦ ਨਹੀਂ ਰੱਖਿਆ ਅਸ਼ੋਕ ਬਾਟਕਾ ਦੇ ਵਿੱਚ ਆਪਣੇ ਮਹਿਲਾਂ ਤੋਂ ਬਹੁਤ ਦੂਰ ਬਾਹਰ ਇਹ ਉਸਦੇ ਉੱਚੇ اخلاق ਦੀ ਨਿਸ਼ਾਨੀ ਹੈ ਇਸਦੇ ਬ੍ਰਾਹਮਣ ਹੋਣ ਦੀ ਨਿਸ਼ਾਨੀ ਚੁੱਕ ਕੇ ਕਿਉਂ ਲੈ ਆਇਆ ਉਹਨੇ ਐਲਾਨੀਆਂ ਕਿ ਅਸੀਂ ਤੇ ਮੇਰੀ ਭੈਣ ਦੀ ਨੱਕ ਨਹੀਂ ਕੱਟੀ ਮੇਰੀ ਨੱਕ ਕੱਟੀ ਗਈ ਹੈ ਤੇ ਮੈਂ ਹੁਣ RAM ਦੀ ਨੱਕ ਕਟਾਂਗਾ ਕਿਸੇ ਦੀ ਪਤਨੀ ਚੁੱਕ ਕੇ ਲੈਣਾ ਅਗਲੇ ਦੀ ਨੱਕ ਕਟਣੀ ਹੋਰ ਕੀ ਐਸ ਤਰ੍ਹਾਂ ਦੀ ਗੱਲ ਔਰ ਲਾਲਾ ਦੌਲਤ ਰਾਏ ਕਹਿੰਦਾ ਹੈ ਕਿ ਇਸ ਬਹੁਤ ਵੱਡੀ ਜੰਗ ਭयंकर ਯੁੱਧ ਦਾ ਕਾਰਨ ਦੋ ਇਸਤਰੀਆਂ ਨੇ ਇੱਕ ਸਰੂਪ ਨਖਾਇ ਸੀਤਾ ਇਹਨਾਂ ਦੋਵਾਂ ਨੂੰ ਇੱਕ ਪਾਸੇ ਕਰਦੇ ਯੁੱਧ ਨਹੀਂ ਹੋਣਾ ਸੀ ਇਹ ਜੰਗ ਨਹੀਂ ਹੋਣੀ ਸੀ ਰਾਮ ਨੂੰ ਕੋਈ ਲੋੜ ਨਹੀਂ ਸੀ ਰਾਵਣ ਨਾਲ ਲੜਨ ਦੀ ਤੇ ਰਾਵਣ ਕੋਈ ਦੁਸ਼ਟ ਨਹੀਂ ਸੀ ਐਸ ਵਾਸਤੇ ਦੁਸ਼ਟ ਹੋ ਗਿਆ ਉਹ ਸੀਤਾ ਨੂੰ ਚੁੱਕ ਲੈ ਗਿਆ ਕੋਈ ਇਹ ਨਹੀਂ ਕਹਿੰਦਾ ਲਕਸ਼ਮਣ ਨੇ ਕਹੀ ਕੀਤਾ ਕਿ ਇਸਤਰੀ ਦੀ ਲੱਕ ਕੱਟੀ ਕਿਉਂ ਇਸ ਇਲਜ਼ਾਮ ਦੇ ਚ ਨਹੀਂ ਆਉਂਦਾ ਜਿਹੜਾ ਇਲਜ਼ਾਮ 라ਵਣ ਤੇ ਲਾਇਆ ਜਾ ਰਿਹਾ ਪਰ ਉਹ ਤੇ ਜਿੱਤ ਗਿਆ ਜਿੱਤੇ ਆ ਭਗਵਾਨ ਹੋ ਜਾਂਦਾ ਹਾਰਿਆ ਸ਼ੈਤਾਨ ਹੋ ਜਾਂਦਾ ਔਰ ਕੀ ਜਿੱਤੇ ਸਾਫ ਹੈ ਜਿੱਤੇ ਆ ਭਗਵਾਨ ਹੋ ਜਾਂਦਾ ਹੈ ਹਾਰਿਆ ਸ਼ੈਤਾਨ ਹੋ ਜਾਂਦਾ ਹੈ ਔਰ ਜਿੱਤੇ ਹੋਏ ਦੇ ਨਾਲ ਕਲਮ ਦੇ ధਨੀ ਤੁਲਸੀ ਜੈਸੇ ਕਲਮ ਦੇ ధਨੀ ਦਿਮਾਗ ਦੇ ధਨੀ ਜ਼ਬਾਨ ਦੇ ధਨੀ ਚੱਲ ਪੈਂਦੇ ਨੇ ਹਾਰੇ ਹੋਏ ਦੇ ਨਾਲ ਕੋਈ ਨਹੀਂ ਚੱਲਦਾ ਹਾਰੇ ਕੋ ਹਰੀ ਨਾ ਤੋ ਮੈਂ ਇਸ ਤਰ੍ਹਾਂ ਹਾਰ ਗਿਆ ਰਾਵਣ ਕੌਣ ਸਾਥ ਦੇ ਕਲਮ ਦੇ ਧਨੀ ਦਿਮਾਗ ਦੇ ਧਨੀ ਜ਼ਬਾਨ ਦੇ ਧਨੀ ਸੋਚਣ ਵਾਲੇ ਦਾਰਸ਼ਨਿਕ ਫਿਲਾਸਫਰ ਚਿੰਤਕ ਕਵੀ ਸਭ ਹਟ ਗਏ ਕਿਸੇ ਨੇ ਇਸ ਦੇ ਹੱਕ ਵਿੱਚ ਨਹੀਂ ਲਿਖਿਆ ਦੋਸ਼ ਹੈ ਸ਼ੈਤਾਨ ਹੈ ਪਰ ਸੋਚਣਾ ਚਾਹੀਦਾ ਹੈ ਇਸ ਨੇ ਕਿਉਂ ਕੀਤਾ ਇਸ ਦੀ ਭੈਣ ਦੀ ਵੀ ਤੇ ਨੱਕ ਕੱਟੀ ਹੈ ਤੋ ਨੱਕ ਕੱਟਣ ਵਾਲਾ ਕੌਣ ਹੈ ਅਗਰ ਸੀਤਾ ਨੂੰ ਚੁੱਕ ਕੇ ਲਿਆਣ ਵਾਲਾ ਸ਼ੈਤਾਨ ਹੈ ਤੋ ਨੱਕ ਕੱਟਣ ਵਾਲਾ ਕੌਣ ਹੈ ਔਰ ਉਹ ਵੀ ਕਿਸੇ ਔਰਤ ਦੀ ਅਬਲਾ ਦੀ ਔਰ ਉਹ ਵੀ ਕੋਈ ਬਹੁਤ ਵੱਡਾ ਕਸੂਰ ਨਹੀਂ ਕੋਈ ਕਸੂਰ ਨਹੀਂ ਉਸ ਜ਼ਮਾਨੇ ਦੀ ਪ੍ਰਥਾ ਸੀ ਉਸ ਜ਼ਮਾਨੇ ਦਾ ਰਿਵਾਜ ਸੀ ਸਵੈਂਬਰ ਦਾ ਉਹ ਤੇ ਮਰਮਾਲਾ ਪੈਣਣ ਲੱਗੀ ਉਹਦੀ ਨੱਕ ਕੱਟ ਲਈ ਇਹ ਤੇ ਬਹੁਤ ਵੱਡਾ ਦਰੋਹ ਹੈ ਇਹ ਤੇ ਬਹੁਤ ਵੱਡਾ ਜ਼ੁਲਮ ਹੈ ਪਰ ਨਹੀਂ ਆਖਾਂਗੇ ਜ਼ਾਲਮ ਕਿਉਂਕਿ ਜਿੱਤ ਗਏ ਨੇ ਜੋ ਜਿੱਤ ਜਾਏ ਉਹ ਭਗਵਾਨ ਹੋ ਜਾਂਦਾ ਹੈ ਜੋ ਹਾਰ ਜਾਏ ਉਹ ਸ਼ੈਤਾਨ ਹੋ ਜਾਂਦਾ ਹੈ ਇਕ ਸਹੀ ਹੈ ਜਿਹੜੇ ਗੁਣ RAM ਦੇ ਚਨੇ ਉਤਨੇ ਗੁਣ RAMAN ਦੇ ਚ ਵੀ ਨੇ ਧਾਰਮਕ ਹੈ RAM ਧਾਰਮਕ ਹੈ RAVAN ਵਿਸ਼ਿਸ਼ਟ ਕੋਲ ਪੜੇ ਨੇ RAM ਪਾਠੀ ਨੇ ਅੱਛੇ ਨਾਮ ਜਪਣ ਵਾਲੇ ਨੇ ਰਸਿਕ ਨੇ ਈਸ਼ਵਰ ਨੂੰ ਮੰਨਣ ਵਾਲੇ ਨੇ ਪਰ ਇਹ ਵੀ ਨਾਸਤਿਕ ਨਹੀਂ ਹੈ ਸ਼ਿਵ ਜੀ ਦਾ ਉਪਾਸ਼ਕ ਹੈ ਚਾਰੇ ਵੇਦ ਉਸ ਨੂੰ ਜ਼ੁਬਾਨੀ ਕੰਟਨੇ ਧਾਰਮਿਕ ਤੌਰ ਤੇ ਦੋਹਾਂ ਦਾ ਕੋਈ મતਭੇਦ ਵੀ ਨਹੀਂ ਘਰੇਲੂ ਝਗੜਾ ਹੈ ਇਹ ਵੀ ਮੈਂ ਅਰਜ਼ ਕਰਦੇ ਆ ਦੋ ਇਸਤਰੀਆਂ ਇੱਕ ਪਾਸੇ ਕਰਦੇ ਹੋਏ جنگ ਨਹੀਂ ਹੋਣੀ ਸੀ ਲਾਲਾ ਦولت رائے ਨੇ ਐਸਾ ਹੀ ਲਿਖਿਆ ਹੈ ਤਾਂ ਖੈਰ ਮੁਖ्तसर ਮੈਂ ਅਰਜ਼ ਕਰਾਂ RAM ਕਹਿੰਦੇ ਨੇ ਅਹ ਲਕਸ਼ਮਣ ਬੜਾ ਕੀਮਤੀ ਮਨੁੱਖ ਜਾ ਰਿਹਾ ਹੈ गिर ਗਿਆ ਅਸੀਂ ਜਿਸ ਇਨਸਾਨ ਨੂੰ ਜ਼ਮੀਨ ਤੇ ਗिराया ਹੈ ਇਹ ਮਾਮੂਲੀ ਪੱਦਰ ਦਾ ਨਹੀਂ ਹੈ ਬਹੁਤ ਮਹਾਨ ਇਨਸਾਨ ਹੈ ਜਾਸ਼ ਦੇ ਪ੍ਰਾਣ ਨਿਕਲਨ ਇਸ ਤੋਂ ਪਹਿਲੇ ਇਸ ਦੀ ਕੁਝ ਮਹਾਨਤਾ ਆਪਣੀ ਝੋਲੀ 'ਚ ਪਾ ਲੈ ਤੂੰ ਵਜ ਕੇ ਜਾ ਲక్ష్మణ ਗਿਆ राम ਜਿੱਥੇ ਨਿਰਮਾਣਤਾ ਦੀ ਮੂਰਤੀ ਸਨ ਹਲੇਮ ਸਨ ਉਥੇ ਲਕਸ਼ਮਣ ਦੀ ਤਬੀਅਤ ਬਿਲਕੁਲ ਇਸ ਤੋਂ ਉਲਟ ਸੀ ਬਿਲਕੁਲ ਰਾਮ ਤੋਂ ਉਲਟ ਉਹ ਜਿੱਥੇ ਸ਼ਾਂਤ ਮਈਸ਼ਾ ਨੇ ਬਿਲਕੁਲ ਕਰੋਦੀ ਸਵਾਦ ਉਹ ਜਿੱਥੇ ਦੂਰ ਦ੍ਰਿਸ਼ਟ ਸਨ ਇਤਨੀ ਗੱਲ ਲਕਸ਼ਮਣ ਦੇਚ ਨਹੀਂ ਸੀ ਤੇ ਵੀ ਮਰਜ਼ ਕਰਦੇ ਆ ਸਿਰ ਦੇ ਭਾਰ ਖੜੇ ਹੋ ਗਏ ਤੇ ਕਹਿਣ ਲੱਗੇ ਆਏ ਬ੍ਰਾਹਮਣ ਦੇਵਤਾ ਸੁਣਿਆ ਤੁਹਾਡੇ ਕੋਲ ਬੜਾ ਗਿਆਨ ਹੈ ਬੜੀ ਸਮਝ ਆਇਆ ਕੋਈ ਕੀਮਤੀ ਗੱਲ ਸਾਡੀ ਝੌਲੀ ਚ ਵੀ ਪਾਓ ਜੋ ਸਾਡੀ ਜ਼ਿੰਦਗੀ ਚ ਕਮ ਆਵੇ ਅੱਖਾਂ ਖੋਲੀਆਂ ਨੇ ਇਸ ਤੜਪ ਦੇ ਰਾਮਣ ਨੇ ਔਰ ਇੰਜ ਮੁਸਕਰਾਇਆ ਹੈ ਜਿਵੇਂ ਕਿਸੇ ਬੱਚੇ ਤੇ ਕਿਸੇ ਨਾਦਾਨ ਹੁੰਦੇ ਹੈ ਅਕੰਮਿਤ ਲਿੰਗਾ ਤੜਪ ਰਿਆ ਸ੍ਰੀਚਾਰਾ ਪ੍ਰਾਣ ਨਿਕਲ ਰਹੇ ਸਨ ਨਹੀਂ ਕੁਝ ਬੋਲੇਗਾ ਲਕਸ਼ਮਣ ਵਾਪਸ ਆ ਗਿਆ ਹੈ ਕਹਿੰਦਾ ਭਗਵਨ ਉਹ ਤੇ ਬੋਲਦਾ ਹੀ ਨਹੀਂ ਤੇ ਜਦ ਬੋਲਦਾ ਹੀ ਨਹੀਂ ਉਹਦੇ ਕੋਲ ਕੀ ਗਿਆਨ ਲਈਏ RAM ਕਹਿੰਦਾ ਨ ਪੁਰਖਾ ਤੇਰੇ ਕੋਲ ਉਹ ਵਸਫ ਨਹੀਂ ਹੈ ਗਿਆਨ ਲੈਣ ਦਾ ਜਿਸ ਦੇ ਕੋਲ ਗਿਆਨ ਲਈਦਾ ਹੈ ਉਹਦੇ ਸਿਰ ਦੇ ਭਾਰ ਨਹੀਂ ਖੜਿਆ ਹੋਈਦਾ ਜਾ ਉਸ ਦੇ ਕਦਮਾਂ ਦੇ ਚ ਖੜਾ ਹੋ ਤੇ ਹੱਥ ਜੋੜ ਕੇ ਗਿਆਨ ਦੀ ਮੰਗ ਕਰ। ਹੁਣ ਜਿਸ ਦੇ ਕਦਮਾਂ ਵਿੱਚ ਰਾਮ ਆਪਣੇ ਭਰਾ ਨੂੰ ਖੜਾ ਕਰਨਾ ਚਾਹੁੰਦੇ ਨੇ ਯਕੀਨ ਜਾਨੋ ਮਨੁੱਖ ਕੋਈ ਮਾਮੂਲੀ ਪੱਦਰਦਾ ਨਹੀਂ ਹੋ ਸਕਦਾ। ਬੜਾ ਕੀਮਤੀ ਮਨੁੱਖ। ਵਕਤ ਦਾ ਕੀਮਤੀ ਇਨਸਾਨ ਹੈ। ਕਦਮਾਂ ਵਿੱਚ ਖੜਾ ਹੋਇਆ ਲਕਸ਼ਮਣ। ਔਰ ਕਹਿੰਦਾ ਹੱਥ ਜੋੜ ਕੇ। ਐ ਬ੍ਰਾਹਮਣ ਦੇਵਤਾ ਜੋ ਜ਼ਿੰਦਗੀ ਦਾ ਕੀਮਤੀ ਅਨੁਭਵ ਹੈ। ਇਸ ਆਖਰੀ ਸਮੇਂ ਸੜੀ ਚੌਲੀ ਚ ਪਾਓ। ਰਾਵਣ ਦੇ ਨੇਤਰ ਖੁੱਲੇ ਨੇ ਬੋਲੇ ਐ ਲਕਸ਼ਮਣ ਹੁਣ ਤੈਨੂੰ ਲੈਣ ਦੀ ਢੰਗ ਆਇਆ। ਹੁਣ ਤੈਨੂੰ ਪ੍ਰਾਪਤ ਕਰਨ ਦਾ ਢੰਗ ਆਇਆ। ਸੁਣ। ਮਨੁੱਖ ਦੀ ਜ਼ਿੰਦਗੀ ਦੇ ਵਿੱਚ ਕੱਲ ਕਦੇ ਹੀ ਨਹੀਂ ਆਉਂਦਾ। ਜੋ ਜ਼ਰੂਰੀ ਕੰਮ ਹੋਵੇ ਉਸਨੂੰ ਹਮੇਸ਼ਾ ਹੀ ਅੱਜ ਕਰ ਲੈਣਾ ਚਾਹੀਦਾ ਹੈ। ਮੁਲਤਵੀ ਨਹੀਂ ਕਰਨਾ ਚਾਹੀਦਾ। ਕਲ ਦੇ ਨਹੀਂ ਸੁਣਨਾ ਚਾਹੀਦਾ ਪੋਸ਼ ਬੋਨ ਨਹੀਂ ਕਰਨਾ ਚਾਹੀਦਾ ਮਨੁੱਖ ਅਕਸਰ ਜਤ ਚੰਗਿਆਈਆਂ ਨੂੰ ਕਲ ਤੇ ਛੁੱਟ ਦਿੰਦਾ ਹੈ ਉਹਦੀ ਜ਼ਿੰਦਗੀ ਚ ਕਦੀ ਚੰਗਿਆਈ ਫਲੀ ਭੂਤ ਵੀ ਨਹੀਂ ਹੋ ਸਕਦੀ ਨੇਕੀਆਂ ਫਲੀ ਭੂਤ ਵੀ ਨਹੀਂ ਹੋ ਸਕਦੀਆਂ ਇਤਨਾ ਕੀਮਤੀ ਗਿਆਨ ਇਹ ਮਰਦਿਆਂ ਆ ਵੀ ਦੇ ਰਿਹਾ ਹੈ ਰਾਵਣ ਹਿੰਦੁਸਤਾਨੀਆਂ ਦੇ ਅਚੇਤਨ ਮਨ ਦੇ ਚ ਇਹ ਅਹਿਸਾਸ ਹੈ ਜਦ ਵੀ ਸਾਲ ਦੇ ਸਾਲ ਰਾਵਣ ਨੂੰ ਜਲਾਉਂਦੇ ਨੇ ਨਾ ਉਸ ਤੋਂ ਪਹਿਲੇ ਉਹ ਜਿਹੜਾ ਸਰੂਪ ਬਣਾ ਕੇ ਲਿਆਂਦੇ ਨੇ ਨਾ RAM ਤੇ Lakshman ਦਾ ਉਹ Ramon ਦੀ ਪ੍ਰਕਰਮਾ ਕਰਦੇ ਹੈ। ਸ਼ਾਇਦ ਤੁਹਾਡੇ ਵਿੱਚ ਕਿਸੇ ਨੇ ਦੇਖਿਆ ਹੋਵੇ। ਪਹਿਲੇ ਪ੍ਰਕਰਮਾ ਕਰ ਦੇਣੇ। ਸਜਦਾ ਕਰ ਦੇਣੇ ਔਰ ਸਾਰਾ ਦਿਨ ਵੀ இந்து ਲੋਗ ਮੱਥਾ ਟੇਕਦੇ ਨੇ ਭਾਈ ਹੱਥ ਦੋਗੇ ਇੱਕ ਪਾਸੇ ਤੇ ਇਸ ਦਾ ਪੁਤਲਾ ਚਲਾਣਾ ਹੈ। ਇਹਦੀ ਬੇਇੱਜ਼ਤੀ ਕਰਨੀ ਹੈ। ਫਿਰ ਮੱਥਾ ਟੇਕਣ ਦਾ ਕੀ ਮਤਲਬ? ਕਿਉਂ ਮੱਥਾ ਟੇਕਦੇ? ਸਾਰਾ ਦਿਨ ਪ੍ਰਕਰਮਾ ਪੇ ਕਰਦੇ ਹੋ। ਸਾਰਾ ਦਿਨ ਮੱਥਾ ਪੇ ਟੇਕਦੇ ਹੋ। ਅਚੇਤਨ ਮਨ ਦੇ ਵਿੱਚ ਇਹ ਖਿਆਲ ਹੈ ਕਿ ਬੰਦਾ ਤੇ ਭਗਵਾਨ ਦੀ ਤਰ੍ਹਾਂ ਸੀ। ਇਹ ਇਤਨੀ ਬੇਇੱਜ਼ਤੀ ਕਿਉਂ ਕਰ ਰਹੇ ਹੋ ਸਾਲ ਦੇ ਸਾਲ ਉਸ ਨੂੰ ਜਲਾ ਕਿਉਂ ਰਹੇ ਹੋ ਫੋਕ ਕਿਉਂ ਰਹੇ ਹੋ ਉਹਦਾ ਪੁਤਲਾ ਕਿਉਂ ਜਲਾ ਰਹੇ ਹੋ